ਨਹੀਂ, ਮੇਰੇ ਵਰਗਾ ਅੱਜ ਟੈਲੀਵਿਜ਼ਨ ਤੇ ਹੋਰ ਬਿਆਨ ਦੇ ਦਿੰਦਾ, ਅਗਲੇ ਦਿਨ ਉਹਦਾ ਪੁਰਾਣਾ ਬਿਆਨ ਕੱਢ ਲੈਂਦੇ ਆ, ਨਾਲ ਨਵਾਂ ਲਾ ਦਿੰਦੇ ਆ, ਫਿਰ ਲੋਕ ਥੂ ਥੂ ਕਰਦੇ। ਗੱਲ ਓਨੀ ਕਰੋ ਜਿੰਨੀ ਪਾਏਦਾਰ ਹੈ। ਮਾਤਾ ਜੀ, ਇੱਕ ਹਜ਼ਾਰ ਰੁਪਈਆ, ਹਜ਼ਾਰ ਰੁਪਈਏ ਦਾ ਲਾਰਾ ਲਾਇਆ ਸੀ, ਆਇਆ ਆਇਆ? ਕਣਕ ਕਰਤੀ ਪੰਜ ਕਿਲੋ। ਅਸੀਂ ਕੀ ਕਰਾਂਗੇ? ਇਹ ਹੁਣ ਹੋ ਸਕਦਾ ਅਖੀਰਲੇ ਸਾਲ ਹਜ਼ਾਰ ਰੁਪਈਆ ਦੇ ਦੇਣ, ਉਹਦਾ ਕੀ ਫਾਇਦਾ? ਚਾਰ ਸਾਲਾਂ ਦਾ ਬਕਾਇਆ ਦੇ, ਇੱਕ ਮਹੀਨੇ ਦਾ, ਇੱਕ ਸਾਲ ਦਾ ਬਾਰਾਂ ਹਜ਼ਾਰ ਰੁਪਈਆ ਬਣਦਾ, ਦੋ ਮਹੀਨਿਆਂ ਦੋ ਸਾਲਾਂ ਦਾ ਚੌਵੀ ਤੇ ਤਿੰਨ ਸਾਲਾਂ ਦਾ ਛੱਤੀ, ਨਾਲ ਲਿਆਵਾਂਗੇ ਵਿਆਜ, ਫੇਰ ਕਵਾਂਗੇ ਤੇਰੀ ਸਰਕਾਰ ਹੈ। ਮੈਂ ਸਰਕਾਰ ਸਾਡੀ ਭਾਵੇਂ ਹਜ਼ਾਰ ਰੁਪਈਆ ਨਾ ਦੇਵੇ ਜਾਂ ਹੋ ਸਕਦਾ ਕੋਈ ਹੋਰ ਚੀਜ਼ ਵੀ ਨਾ ਦੇਵੇ, ਪਰ ਜੇ ਸਰਕਾਰ ਆਈ, ਰੰਧਾਵਾ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਗੁਰਕੀਰਤ ਜੀ, ਇੱਕ ਪਾਲਿਸੀ ਲੈ ਕੇ ਆਓ, ਇੱਕ ਘਰੇ ਇੱਕ ਨੌਕਰੀ ਦਿਓ, ਨਸ਼ਾ ਤੋਂ ਵੀ ਬਚ ਜਾਂਗੇ ਤੇ ਇਹਨਾਂ ਨੂੰ ਫ੍ਰੀ ਰਾਸ਼ਨ ਦੀ ਲੋੜ ਨਹੀਂ। ਜੇ ਪੰਜਾਹ ਹਜ਼ਾਰ ਰੁਪਇਆ ਮੁੰਡਾ ਜਾਂ ਕੁੜੀ ਘਰੇ ਲੈ ਕੇ ਆਏ, ਇਹ ਧੱਕੇ ਨਹੀਂ ਖਾਂਦੀਆਂ ਵਿਚਾਰੀਆਂ ਪੰਜ ਕਿਲੋ ਵਾਸਤੇ। ਨਾਲੇ ਨਾਲੇ ਪਟਵਾਰੀ ਪੂਰੇ ਹੋ ਜਾਣਗੇ, ਨਾਲੇ ਡਾਕਟਰ ਪੂਰੇ ਹੋ ਜਾਣਗੇ, ਨਾਲੇ ਪੁਲਿਸ ਵਾਲੇ ਪੂਰੇ ਹੋ ਜਾਣਗੇ, ਨਾਲੇ ਜੇਈ ਪੂਰੇ ਹੋ ਜਾਣਗੇ, ਨਾਲੇ ਕਾਨੂੰਗੋ ਪੂਰੇ ਹੋ ਜਾਣਗੇ, ਨਾਲੇ ਨਰਸਾਂ ਪੂਰੀਆਂ ਹੋ ਜਾਣਗੀਆਂ, ਨਾਲੇ ਪੰਚਾਇਤ ਸੈਕਟਰੀ ਪੂਰੇ ਹੋ ਜਾਣਗੇ। ਹੁਣ ਸਾਰਾ, ਨਾਲੇ ਸਫਾਈ ਕਰਮਚਾਰੀ ਪੂਰੇ ਹੋ ਜਾਣਗੇ। ਹੁਣ ਸਾਰਾ ਕੁਝ ਖਾਲੀ ਪਿਆ। ਇੱਕ ਪਟਵਾਰੀ ਕੋਲੇ ਤੀਹ ਪਿੰਡ, ਇੱਕ ਪੰਚਾਇਤ ਸੈਕਟਰੀ ਕੋਲੇ ਪੱਚੀ ਪਿੰਡ, ਇੱਕ ਲਾਈਨਮੈਨ ਕੋਲੇ ਛੱਤੀ ਪਿੰਡ। ਕੰਮ ਕਿਵੇਂ ਚੱਲੂਗਾ ਬਈ? ਭਰਦੇ ਕਿਉਂ ਨਹੀਂ? ਕਿਉਂਕਿ ਪੈਸੇ ਹੈ ਨਹੀਂ। ਇਹ ਨਵੀਆਂ ਸਕੀਮਾਂ ਲੈ ਕੇ ਆਉਣੀਆਂ ਪੈਣੀਆਂ ਜੇ ਪੰਜਾਬ ਨੂੰ ਬਚਾਉਣਾ ਤਾਂ ਇਹ ਇਧਰੋਂ ਕੱਢ ਕੇ ਬਿਜਲੀ ਮੁਫਤ ਦੇਤੀ ਬਾਦਲ ਸਾਹਿਬ ਨੇ, ਅਸੀਂ ਵੀ ਮੁਫਤ ਦੇਤੀ, ਹੁਣ ਭਗਵੰਤ ਨੇ। ਇਹ ਬਿਜਲੀ ਆਉਂਦੀ ਕਿੱਥੋਂ ਮੁਫਤ? ਇਹ ਕੋਈ ਲੀਡਰਾਂ ਦਾ ਗ੍ਰਿਡ ਲੱਗਿਆ? ਇਹ ਮੋਟਰਾਂ ਵਾਲੀ ਮੁਫਤ ਕਰਤੀ, ਘਰਾਂ ਵਾਲੀ ਮਹਿੰਗੀ ਕਰਤੀ। ਤੁਹਾਨੂੰ ਸਮਝ ਹੀ ਨਹੀਂ ਆਉਂਦੀ, ਕੰਨ ਇੱਥੋਂ ਫੜਨਾ ਸੀ, ਇੱਧਰੋਂ ਫੜਾਤਾ। ਜਾਂ ਤਾਂ ਦੱਸੋ ਕਿਹੜੇ ਲੀਡਰ ਦਾ ਗ੍ਰਿਡ ਲੱਗਿਆ ਬਈ? ਇਹ ਲੋਕਾਂ ਨੂੰ ਹੁਣ ਸੱਚ ਬੋਲਣਾ ਪੈਣਾ। ਤੇ ਬਾਈ ਜੀ ਲੱਖੇ, ਲੈ ਬਈ ਅਖੀਰਲੇ ਦੋ ਮਿੰਟ। ਅੱਜ ਲੱਖੇ ਮੇਰੇ ਭਰਾ ਨੇ ਲੱਖਾ ਲੱਖਾ ਕਰਾਤੀ ਹੈ ਤੇ ਆ ਜਿਹੜਾ ਰਸ਼ ਹੈ, ਇਹ ਪੰਜਾਬ ਦੀ ਪਹਿਲੇ ਦੂਜੇ ਨੰਬਰ ਦੀ ਇਹ ਰੈਲੀ ਹੈ। ਮੈਂ ਉਹ ਡਲਵੀ ਸਾਹਿਬ ਹੈ, ਮੈਂ ਕਹਿ ਰਿਹਾ ਸੀ, ਮੈਂ ਕਿਹਾ ਬਲਾਕ ਤੋਂ ਚੱਲਿਆ, ਦਰੀਆਂ ਵਿਛਾਈਆਂ, ਔਖਾ ਸਮਾਂ ਵੇਖਿਆ, ਪਰਿਵਾਰ ਨੇ ਦਿਹਾੜੀਆਂ ਕੀਤੀਆਂ, ਇਹਨੂੰ ਵੱਲ ਆਪਣੇ ਲੋਕਾਂ ਦੀ ਕਦਰ ਕਿਵੇਂ ਕਰਨੀ ਹੈ। ਇਹ ਇਹਨੂੰ ਕੱਲ ਨੂੰ ਟਿਕਟ ਵੀ ਕੱਟ ਦਿਓ। ਤੁਸੀਂ ਤਾਂ ਮੰਤਰੀ ਦੀ ਗੱਲ ਕਰਦੇ ਹੋ ਰੰਧਾਵਾ ਸਾਹਿਬ, ਤੁਹਾਡਾ ਧੰਨਵਾਦ, ਜ਼ਰੂਰ ਬਣਾਇਓ, ਸਾਰੇ ਜ਼ੋਰ ਲਾਵਾਂਗੇ, ਲੇਕਿਨ ਜੇ ਇਹੋ ਜਿਹੇ ਬੰਦੇ ਦੀ ਟਿਕਟ ਵੀ ਕੱਟ ਦਿਓ, ਇਹ ਅਸਲ ਕਾਂਗਰਸ ਦਾ ਖੂਨ ਹੈ। ਗੁੱਸਾ ਤਾਂ ਕਰੂਗਾ ਲੇਕਿਨ ਕਾਂਗਰਸ ਦੇ ਝੰਡੇ ਤੋਂ ਪਾਸੇ ਨਹੀਂ ਜਾਏਗਾ। ਗੁੱਸਾ ਤਾਂ ਕਰੇਗਾ, ਗੁੱਸਾ ਕਰਨਾ ਫਰਜ਼ ਬਣਦਾ ਹੈ, ਲੇਕਿਨ ਇਹ ਅਸਲੀ ਕਾਂਗਰਸ ਹੈ। ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਦੇ ਝੰਡੇ ਲੋਕ ਹੈ ਔਰ ਇਹ ਅਸਲ ਕਾਂਗਰਸ ਹੈ। ਮੈਨੂੰ ਕਈ ਵਾਰੀ ਕਹਿੰਦੇ raja warring ਫਲਾਨਾ ਬੰਦਾ ਪ੍ਰਧਾਨਗੀ ਦਾ ਚਾਹਵਾਨ ਹੈ। ਮੈਨੂੰ ਕੋਈ ਹਰਜ ਨਹੀਂ, ਹਰ ਬੰਦੇ ਦੀ ਇੱਛਾ ਹੁੰਦੀ ਹੈ, ਪਰ ਸਾਢੇ ਤਿੰਨ ਸਾਲ, ਸਾਢੇ ਤਿੰਨ ਸਾਲ ਕਈ ਬੰਦੇ ਤਾਂ ਵਿਦੇਸ਼ ਚਲੇ ਗਏ, ਵਿਦੇਸ਼, ਔਖੇ ਸਮੇਂ। ਮੇਰੇ ਕਹਿਣ ਦਾ ਮਤਲਬ ਹੈ ਜੇ ਰਾਜੇ ਵੜਿੰਗ ਨੂੰ ਸਵੇਰੇ ਪ੍ਰਧਾਨਗੀ ਤੋਂ ਜਾਣਾ ਪਵੇ ਤਦ ਵੀ raja warring ਨੇ ਕੀ ਕਹਿਣਾ, ਤੇ ਅਗਲਾ ਇਲੈਕਸ਼ਨ ਵੀ ਨਾ ਕਾਂਗਰਸ ਲੜਾਵੇ, ਰਾਜੇ ਵੜਿੰਗ ਨੇ ਰਾਹੁਲ ਗਾਂਧੀ ਜਿੰਦਾਬਾਦ ਤੇ ਕਾਂਗਰਸ ਪਾਰਟੀ ਜਿੰਦਾਬਾਦ ਕਹਿਣਾ। ਇਹ ਫਸਲੀ ਬਟੇਰੇ ਵਪਾਰੀ, ਵਪਾਰੀ ਪੈਸੇ ਵਾਲੇ, ਇਹਨਾਂ ਦੇ ਮੈਂ ਖਿਲਾਫ ਹੈਗਾ ਤੇ ਰਵਾਂਗਾ। ਜਿਹੜੇ ਕਾਂਗਰਸ ਨੂੰ ਖਤਮ ਕਰਨਾ ਚਾਹੁੰਦੇ ਆ ਚਿੱਟੀਆਂ ਪੱਗਾਂ ਵਾਲੇ, ਆ ਚਿੱਟੀਆਂ ਪੱਗਾਂ ਵਾਲੇ ਜਿਹੜੇ ਅਸਲ ਕਾਂਗਰਸ ਹੈ, ਇਹ ਮੈਨੂੰ ਸਵੇਰੇ ਕਹਿਣ, ਅਸੀਂ ਸਵੇਰੇ ਇਹਨਾਂ ਨੂੰ ਮਾਣ ਦੇ ਨਾਲ ਕੁਰਸੀ ਤੇ ਬਹਾ ਦਈਏ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੂੰ ਦਰਦ ਹੈ, ਕਾਂਗਰਸ ਦਾ ਦਰਦ ਹੈ, ਇਹਨਾਂ ਦੇ ਮਨ ਦੇ ਵਿੱਚ ਕਾਂਗਰਸ ਦੇ ਪ੍ਰਤੀ ਪਿਆਰ ਹੈ।